ਦੇਖੋ, ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਜਿਹੜੀ ਤਨਖਾਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ akali dal ਦੀ ਲੀਡਰਸ਼ਿਪ ਨੂੰ ਲਗਾਈ ਗਈ ਸੀ, ਕੱਲ੍ਹ ਉਹਦਾ ਦਸਵਾਂ ਤੇ ਆਖਰੀ ਦਿਨ। ਸਾਰੀ ਲੀਡਰਸ਼ਿਪ ਨੇ ਪ੍ਰਧਾਨ ਸਾਹਿਬ ਦੇ ਨਾਲ ਜਿਨ੍ਹਾਂ ਨੂੰ ਤਨਖਾਹ ਲੱਗੀ ਸੀ ਉਹਨਾਂ ਵੀ ਸਾਰਿਆਂ ਨੇ, ਪਰ ਸਭ ਤੋਂ ਵੱਧ ਧੰਨਵਾਦ ਮੈਂ ਪਾਰਟੀ ਦੇ ਬਾਕੀ ਸਾਰੇ ਆਗੂ ਤੇ ਵਰਕਰ ਸਾਹਿਬਾਨ ਦਾ ਵੀ ਕਰਦਾ ਕਿ ਉਹਨਾਂ ਨੇ ਸਵੈ ਇੱਛਾ ਦੇ ਨਾਲ ਸਾਰੇ ਹੀ ਥਾਵਾਂ ਤੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ। ਔਰ ਅੱਜ ਸ਼੍ਰੀ ਮੁਕਤਸਰ ਸਾਹਿਬ ਦੀ ਸ਼ਹੀਦਾਂ ਦੀ ਇਤਿਹਾਸਕ ਧਰਤੀ ਤੇ ਵੀ ਤੁਸੀਂ ਦੇਖਿਆ ਕਿ ਇੱਥੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਸਥਾਨਕ ਆਗੂ ਤੇ ਵਰਕਰ ਸਾਹਿਬਾਨ ਉਹਨਾਂ ਨੇ ਵੀ ਹਾਜ਼ਰੀ ਭਰੀ। ਸੋ ਮੇਰੀ ਅਰਦਾਸ ਹੈ ਪਰਮਾਤਮਾ ਸਾਰਿਆਂ ਦੀ ਸੇਵਾ ਪ੍ਰਵਾਨ ਕਰੇ। ਪਰਸੋਂ ਦਸ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕੜਾਹ ਪ੍ਰਸ਼ਾਦ ਕਰਾ ਕੇ ਤੇ ਸਾਡੀ ਜਿਹੜੀ ਸੇਵਾ ਉਹ ਮੁਕੰਮਲ ਹੋਏਗੀ। ਗੁਰੂ ਮਹਾਰਾਜ ਸਾਡੀ ਸੇਵਾ ਨੂੰ ਪ੍ਰਵਾਨ ਕਰਨ ਔਰ ਪੰਥ ਨੂੰ, ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇਹ ਸਾਡੀ ਸਾਰਿਆਂ ਦੀ ਰਲ ਕੇ ਅਰਦਾਸ ਹੈ।
ਕੱਲ੍ਹ ਜਿਹੜੀ ਅਰਦਾਸ, ਕੱਲ੍ਹ ਤੋਂ ਬਾਅਦ ਜਿਹੜੀ ਅਰਦਾਸ ਸ਼ੁਰੂ ਹੋ ਜਾਣੀ, ਅਰਦਾਸ ਤੋਂ ਬਾਅਦ akali dal ਦਾ ਜਿਹੜਾ ਅਗਲਾ ਏਜੰਡਾ ਕੀ ਹੋਏਗਾ ਜੀ?
ਦੇਖੋ, ਉਹ ਤੇ ਹੈ ਕਿ ਹਾਲੇ ਅਸੀਂ ਪਹਿਲ ਦਿੱਤੀ ਹੈ ਜਿਹੜੀ ਧਾਰਮਿਕ ਸੇਵਾ ਨੂੰ, ਔਰ ਜਿੰਨੇ ਦਿਨ ਧਾਰਮਿਕ ਸੇਵਾ ਚੱਲਦੀ ਹੈ, ਪਹਿਲਾਂ ਧਾਰਮਿਕ ਸੇਵਾ ਪੂਰੀ ਹੋਏਗੀ, ਫਿਰ ਉਸ ਤੋਂ ਬਾਅਦ ਪਾਰਟੀ ਦੀਆਂ ਮੀਟਿੰਗਾਂ ਹੋਣਗੀਆਂ। ਤੇ ਨੈਚੁਰਲੀ ਇਸ ਵੇਲੇ ਬਹੁਤ ਵੱਡੇ ਕੰਮ ਜਿਹੜੇ ਆ ਉਹ ਨਾਲ ਨਾਲ ਸ਼ੁਰੂ ਹੋ ਗਏ। ਇੱਕ ਤਾਂ ਕਾਰਪੋਰੇਸ਼ਨ ਚੋਣਾਂ ਦਾ, ਉਹਦੇ ਅਸੀਂ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਅਬਜ਼ਰਵਰ ਲਾ ਕੇ ਤੇ ਕੈਂਡੀਡੇਟਾਂ ਦੀਆਂ ਲਿਸਟਾਂ ਜਾਰੀ ਹੋ ਰਹੀਆਂ। ਥੋੜ੍ਹੀ ਦੇਰ ਪਹਿਲਾਂ ਹੀ ਲੁਧਿਆਣੇ ਪੈਂਹਠ ਕੈਂਡੀਡੇਟ ਅਨਾਉਂਸ ਕੀਤੇ ਆ, ਬਾਕੀ ਰਾਤ ਨੂੰ ਕੀਤੇ ਜਾਣਗੇ, ਕਿਉਂਕਿ ਸੂਬੇ ਦੀ ਸਰਕਾਰ ਨੇ ਵੀ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਡੇਟਾ ਜਿਸ ਹਿਸਾਬ ਨਾਲ ਫਿਕਸ ਕੀਤੀਆਂ ਵੀ ਸਾਰੀ ਅਕਾਲੀ ਲੀਡਰਸ਼ਿਪ ਜਿਹੜੀ ਆ ਉਹ ਇਸ ਵੇਲੇ ਇਸ ਕੰਮ 'ਚ ਲੱਗੀ ਹੋਈ ਹੈ, ਸੇਵਾ ਦੇ 'ਚ, ਤੇ ਉਧਰੋਂ ਉਹਨਾਂ ਨੇ ਫਟਾਫਟ ਬੜੀ ਕਾਹਲੀ ਦੇ ਵਿੱਚ ਨੋਮੀਨੇਸ਼ਨ ਦਾ ਕੰਮ ਸ਼ੁਰੂ ਕਰਾਤਾ। ਔਰ ਦੁੱਖ ਇਸ ਗੱਲ ਦਾ ਹੈ ਕਿ ਚਲੋ ਇਲੈਕਸ਼ਨ ਤਾਂ ਲੜਨੀ ਹੈ, ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ ਹੈ, ਤੁਸੀਂ ਸਾਰੇ ਪੱਤਰਕਾਰ ਇਸ ਧਰਤੀ ਨਾਲ ਸੰਬੰਧਿਤ ਹੋ, ਜਿਹੜੀ ਮੁਕਤਸਰ ਸਾਹਿਬ, ਇਸੇ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਇੱਕੀ ਤਰੀਕ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਤੇ ਸ਼ਹੀਦਾਂ ਦੀ ਜਿਹੜੀ ਸਾਲਾਨਾ ਜਿਹੜਾ ਸਮਾਗਮ ਹੁੰਦਾ, ਸ਼ਹੀਦੀ ਸਮਾਗਮ, ਉਹ ਹੈ।
ਹੁਣ punjab ਦੀ ਸਾਡੀ ਧਰਤੀ ਹੋਵੇ ਤੇ ਐਡੇ ਵੱਡੇ ਸਾਕੇ ਉਸ ਧਰਤੀ ਦੇ ਉੱਤੇ ਵਾਪਰੇ ਹੋਣ ਤੇ ਇਲੈਕਸ਼ਨ ਉਸ ਡੇਟ ਤੇ ਕਰਵਾ ਕੇ ਤੇ ਸਾਡੀ ਜਿਹੜੀ ਹੈ ਛਾਤੀ ਦੇ ਉੱਤੇ ਮੂੰਗ ਦਲੀ ਜਾ ਰਹੀ ਹੈ, ਜਦੋਂ ਕਿ ਸ਼੍ਰੋਮਣੀ akali dal ਨੇ ਵੀ ਇਹ ਕਿਹਾ ਸੀ ਕਿ ਇਹ ਤਰੀਕਾਂ ਅੱਗੇ ਪਿੱਛੇ ਕੀਤੀਆਂ ਜਾ ਸਕਦੀਆਂ। ਆ ਥੋੜ੍ਹੇ ਦਿਨ ਪਹਿਲਾਂ by election ਹੋਈਆਂ, ਉਹਦੇ ਨਾਲ ਮਹਾਰਾਸ਼ਟਰ ਦੀ, ਛੱਤੀਸਗੜ੍ਹ ਦੀ ਇਲੈਕਸ਼ਨ ਸੀ ਤੇ ਤੁਹਾਡੇ ਸਾਹਮਣੇ ਆ ਕੇ ਕਿਸੇ ਗੱਲ ਦੇ ਉੱਤੇ ਇਤਰਾਜ਼ ਉੱਠਿਆ ਸੀ ਤੇ ਇਲੈਕਸ਼ਨ ਕਮਿਸ਼ਨ ਦੇਸ਼ ਦੇ ਨੇ ਇੱਕ ਹਫ਼ਤਾ ਚੱਲਦੀ ਚੋਣ ਅੱਗੇ ਪਾਤੀ ਤੇ ਲੋਕਾਂ ਦੀਆਂ ਭਾਵਨਾ ਹੁੰਦੀਆਂ। ਤੇ ਇੱਥੇ ਭਗਵੰਤ ਮਾਨ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਾਡੀ ਧਰਤੀ ਦਾ ਐਡਾ ਵੱਡਾ ਲਾਮਿਸਾਲ ਸ਼ਹਾਦਤਾਂ ਦਾ ਇਤਿਹਾਸ ਹੈ, ਪਹਿਲਾਂ ਤੁਸੀਂ ਦੋ ਸਾਲ ਚੋਣਾਂ ਨਹੀਂ ਕਰਾਈਆਂ ਤੇ ਹੁਣ ਇੱਕ ਹਫ਼ਤੇ ਨਾਲ ਇੱਥੇ ਕੀ ਫਰਕ ਪੈਣ ਲੱਗਿਆ? ਇਹ ਜਿਹੜੇ ਦਿਨ ਹੁੰਦੇ ਆ ਸਾਡੇ ਵਾਸਤੇ ਬੜੇ ਵੱਡੇ ਬੈਰਾਗ ਦੇ ਦਿਨ ਹੁੰਦੇ। ਇਹ ਸਾਰਾ ਸ਼ਹੀਦੀ ਪੰਦਰਵਾੜਾ ਸਾਡੇ ਖਾਸ ਕਰਕੇ ਜਿਹੜਾ ਅਨੰਦਪੁਰ ਸਾਹਿਬ ਦਾ, ਰੋਪੜ ਦਾ, ਚਮਕੌਰ ਸਾਹਿਬ ਦਾ, ਫਤਿਹਗੜ੍ਹ ਸਾਹਿਬ ਦਾ ਇਲਾਕਾ, ਉੱਥੇ ਤੇ ਜਿਹੜੇ ਪੁਰਾਣੇ ਬਜ਼ੁਰਗ ਜਿਹੜੇ ਵਿਰਾਸਤ ਦੇ ਨਾਲ ਜੁੜੇ ਹੋਏ ਆ, ਉਹ ਇਹਨਾਂ ਦਿਨਾਂ 'ਚ ਥੱਲੇ ਜ਼ਮੀਨ ਤੇ ਸੌਂਦੇ। ਉੱਥੇ ਮਾਤਾਵਾਂ ਪੁਰਾਣੀਆਂ ਬਜ਼ੁਰਗ ਇੰਨੀ ਗੰਭੀਰਤਾ ਨਾਲ ਲੈਂਦੀਆਂ ਕਿ ਮੇਰੇ ਇੱਕ ਪੱਤਰਕਾਰ ਸੀ ਸਾਡੇ ਚਮਕੌਰ ਸਾਹਿਬ ਤੋਂ, ਮੈਨੂੰ ਕਹਿੰਦੇ ਕਿ ਸਾਡੀ ਮਾਤਾ ਦਾਲ ਨੂੰ ਤੜਕਾ ਵੀ ਨਹੀਂ ਲਾਉਂਦੀ ਇਹਨਾਂ ਦਿਨਾਂ 'ਚ। ਇਹਨਾਂ ਦਿਨਾਂ ਨੂੰ ਇੰਨਾ ਪੁਰਾਣੇ ਬਜ਼ੁਰਗ ਗੰਭੀਰਤਾ ਨਾਲ ਲੈਂਦੇ। ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੋਲਿੰਗ ਦਾ ਦਿਨ ਹੀ ਉਹ ਰੱਖਿਆ। ਹੁਣ ਲੱਖਾਂ ਦੀ ਗਿਣਤੀ 'ਚ ਲੋਕੀ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਜਾਂ ਸ਼ਹੀਦੀ ਸਥਾਨਾਂ ਤੇ ਜਾਂਦੇ ਆ ਤੇ ਤੁਹਾਨੂੰ ਹੋਰ ਨਹੀਂ ਕੋਈ ਡੇਟ ਲੱਭਦੀ, ਤੁਸੀਂ ਹਫ਼ਤਾ ਦਸ ਦਿਨ ਇਹਨੂੰ ਐਡਜਸਟ ਕਰ ਲੈਂਦੇ। ਇਸ ਕਰਕੇ ਜਦੋਂ ਸਰਕਾਰਾਂ ਨੂੰ ਭਾਵਨਾਵਾਂ ਦੀ ਕਦਰ ਨਾ ਹੋਵੇ ਤਾਂ ਫਿਰ ਬੜਾ ਦੁੱਖ ਲੱਗਦਾ। ਇਸ ਕਰਕੇ ਉਹ ਵੀ ਇੱਕ ਨਾਲ ਕੰਮ ਸ਼ੁਰੂ ਹੋ ਗਿਆ। ਉਧਰ ਹਰਿਆਣਾ ਦੇ ਵਿੱਚ ਵੀ ਜਿਹੜੀ ਹੈ ਵੱਖਰੀ ਕਮੇਟੀ ਦਾ, ਕਿਉਂਕਿ ਤਿੰਨ ਸਾਲਾਂ ਤੋਂ ਸਰਕਾਰੀ ਕਮੇਟੀ ਹੋਈ ਚੱਲੀ ਜਾਂਦੀ ਹੈ, ਔਰ ਉਹ ਵੀ ਮੈਂ ਸਮਝਦਾ ਇੱਕ ਸਿੱਖ ਕੌਮ ਨਾਲ ਬੜਾ ਵੱਡਾ ਜਿਹੜਾ ਧੱਕਾ। ਦੇਖੋ, ਉੱਨੀ ਸੌ ਪੱਚੀ ਦਾ ਗੁਰਦੁਆਰਾ ਐਕਟ ਹਾਲੇ ਤੱਕ ਇੰਟੈਕਟ ਹੈ, ਉਹਦੇ ਚ ਪਾਰਲੀਮੈਂਟ ਨੇ ਕਿਸੇ ਤਰ੍ਹਾਂ ਦੀ ਕੋਈ ਅਮੈਂਡਮੈਂਟ ਨਹੀਂ ਕੀਤੀ ਤੇ ਤੁਸੀਂ ਨਵੀਂ ਵੱਖਰੀ ਕਮੇਟੀ ਬਣਾ ਕੇ ਤੇ ਗੁਰਦੁਆਰੇ ਤੇ ਨਜਾਇਜ਼ ਕਬਜ਼ੇ ਕਰਾਈ ਜਾਂਦੇ। ਜੇ ਤਾਂ ਇੱਕ ਵੀ ਕੋਈ ਚੇਂਜ ਜਿਹੜੀ ਹੈ ਉੱਤੇ ਉਹਦੇ ਵਿੱਚ ਹੋਈ ਹੈ ਵੀ ਜਿਹੜੀ ਆਲ ਇੰਡੀਆ ਜਾਂ ਜਿਹੜਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦਾ, ਤੇ ਫਿਰ ਕਿਹੜੇ ਹਿਸਾਬ ਨਾਲ ਤੁਸੀਂ ਇਹਦੀ ਇਲੈਕਸ਼ਨ ਕਰਾ ਕੇ, ਅਸੀਂ ਤਾਂ ਸਾਡਾ ਤਾਂ ਇਤਰਾਜ਼ ਸੀ ਜਦੋਂ ਵੋਟਾਂ ਬਣੀਆਂ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਉਸੇ ਤਰੀਕੇ ਹੀ ਜਿਹੜੀਆਂ ਹਰਿਆਣੇ 'ਚ ਵੀ ਬਣਨੀਆਂ ਚਾਹੀਦੀਆਂ ਸੀ, ਕਿਉਂਕਿ ਜਦੋਂ ਐਕਟ ਦੇ ਵਿੱਚ ਕੋਈ ਤਬਦੀਲੀ ਨਹੀਂ ਤੇ ਫਿਰ ਆਪਣੇ ਆਪ ਕਮਿਸ਼ਨਾਂ ਦੇ ਲੈਵਲ ਦੇ ਉੱਤੇ ਇਹ ਜਿਹੜੇ ਅਧਿਕਾਰ ਕਿੱਦਾਂ ਟ੍ਰਾਂਸਫਰ ਕੀਤੇ ਜਾ ਸਕਦੇ।
ਇਸ ਲਈ ਉਹ ਵੀ ਇੱਕ ਬੜਾ ਵੱਡਾ ਧੱਕਾ। ਪਰ ਕੋਸ਼ਿਸ਼ ਕਿ ਕਰ ਰਹੇ ਆ ਸਾਰੇ ਕਿ ਇਹਦੇ ਨਾਲ ਜੋੜ ਕੇ ਕਿ ਇਸ ਮੌਕੇ ਦੇ ਉੱਤੇ ਸਾਰੀਆਂ ਚੀਜ਼ਾਂ ਕਾਹਲੀ ਕਾਹਲੀ ਕਰੇ। ਕੋਈ ਨਹੀਂ, ਗੁਰੂ ਮਹਾਰਾਜ akali dal ਦੇ ਉੱਤੇ ਆਪਣਾ ਹੱਥ ਰੱਖੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਇੱਥੇ ਜਿਹੜਾ ਵੀ ਨੀਵਾਂ ਹੋ ਕੇ ਗਿਆ, ਉਹਨੂੰ ਹਮੇਸ਼ਾ ਗੁਰੂ ਨੇ ਝੋਲੀਆਂ ਭਰ ਕੇ ਤੇ ਭੇਜਿਆ। ਇਸ ਕਰਕੇ ਉਹ ਤੋਂ ਬਾਅਦ ਸਾਰੇ ਹੀ ਇਹ ਰੁਝੇਵੇਂ ਜਿਹੜੇ ਆ ਇਹ ਲਗਾਤਾਰ ਚੱਲਦੇ ਰਹਿਣਗੇ।
ਪਿਛਲੇ ਦਿਨ ਦੀ ਕੁਛ ਜੋ ਘਟਨਾ ਉੱਥੇ ਹੋਈ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪੂਰੇ ਵਰਲਡ ਤੋਂ ਜਿਹੜੇ ਆ ਸਿੱਖ ਸੰਗਤਾਂ ਜਿਹੜੀਆਂ ਉੱਥੇ ਆਉਂਦੀਆਂ, ਉੱਥੇ ਇੱਕ ਅਜਿਹੀ ਘਟਨਾ ਹੋਣੀ, ਉਹਨੂੰ ਕਿਵੇਂ ਦੇਖਦੇ?
ਦੇਖੋ, ਗੱਲ ਇਹ ਹੈ ਕਿ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਾਵਨ ਤੇ ਜਿਹੜਾ ਉੱਥੇ ਚੌਵੀ ਘੰਟੇ ਜਿਹੜਾ ਸਪਿਰਚੁਅਲ ਵਾਤਾਵਰਨ ਹੈ ਰੂਹਾਨੀਅਤ ਦਾ, ਉਸ ਵਾਤਾਵਰਨ ਨੂੰ ਖਰਾਬ ਕਰਨਾ ਹੀ ਮੈਂ ਸਮਝਦਾ ਕਿ ਜਿਹੜਾ ਹੈਗਾ ਬਹੁਤ ਵੱਡਾ ਪਾਪ ਹੈ, ਘੋਰ ਪਾਪ ਹੈ, ਕਿਉਂਕਿ ਛੋਟੀ ਜਿਹੀ ਗੱਲ ਨਹੀਂ ਹੈ। ਉੱਥੇ ਤੁਸੀਂ ਜਦੋਂ ਨੀਚੇ ਉਤਰਦੇ ਹੋ, ਉੱਥੇ ਤੁਹਾਨੂੰ ਮਹਿਸੂਸ ਹੁੰਦਾ ਇੱਕ ਅਲੱਗ ਤਬਦੀਲੀ, ਜਿਹੜੇ ਚੌਵੀ ਘੰਟੇ ਗੁਰਬਾਣੀ ਦਾ ਜੋ ਪ੍ਰਵਾਹ ਉੱਥੇ ਚੱਲਦਾ, ਤੇ ਉਸ ਮਾਹੌਲ 'ਚ ਜਿੱਥੇ ਜਿਹੜੀ ਆ ਸਾਰੀ ਦੁਨੀਆ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਲੋਕੀ ਜਿਹੜੇ ਆ ਉਹ ਉੱਥੇ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਉੱਥੇ ਆਉਂਦੇ ਆ, ਉਸ ਗੇਟ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਜਿਹੜੀ ਆ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੇ ਉੱਤੇ ਪਹਿਰੇ ਦਾ ਕੰਮ ਕਰ ਰਹੇ ਸੀ, ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਉਹ ਆਪਣੀ ਡਿਊਟੀ ਨਿਭਾ ਰਹੇ ਸੀ, ਸੇਵਾ ਨਿਭਾ ਰਹੇ ਸੀ, ਤੇ ਇਸ ਮੌਕੇ ਇਹ ਜਿਹੜਾ ਹਮਲਾ ਇਸ ਤਰ੍ਹਾਂ ਦਾ ਕਰਨਾ, ਉਹਦੇ ਨਾਲ ਜਿਹੜੇ ਸ਼ਰਧਾਲੂ ਨੇ ਦੁਨੀਆ ਭਰ ਦੇ ਵਿੱਚ ਬੈਠੇ ਕਰੋੜਾਂ ਦੀ ਗਿਣਤੀ 'ਚ ਨਾਨਕ ਨਾਮ ਲੇਵਾ, ਸਾਰਿਆਂ ਦੇ ਮਨ ਨੂੰ ਸੱਟ ਵੱਜੀ। ਔਰ ਵੱਡਾ ਦੁਖਦਾਈ ਪਹਿਲੂ ਇਹ ਹੈ ਕਿ ਸਰਕਾਰ ਉਹਦੇ ਵਿੱਚ ਉਹਦੀ ਮਿਲੀ ਭੁਗਤ ਪੂਰੀ ਸ਼ਾਮਲ ਹੋ ਰਹੀ ਹੈ। ਜੇ ਵਾੜ ਖੇਤ ਨੂੰ ਖਾਣ ਲੱਗ ਗਈ ਤੇ ਦੱਸੋ punjab ਨੂੰ ਕਿੱਥੋਂ ਬਚਾਵਾਂਗੇ? ਆਸ ਤਾਂ ਇਹ ਕੀਤੀ ਜਾਂਦੀ ਹੁੰਦੀ ਹੈ ਕਿ ਐਡਾ ਵੱਡਾ ਹਮਲਾ ਹੋਵੇ ਤੇ ਉੱਥੇ ਮੁੱਖ ਮੰਤਰੀ ਆਪ ਜਾਏਗਾ ਦੇਖਣ ਵਾਸਤੇ ਕਿ ਕਿਸ ਤਰ੍ਹਾਂ ਹੋਇਆ, ਭਾਵੇਂ ਕੋਈ ਹੋਵੇ, ਕੋਈ ਜ਼ਿੰਮੇਵਾਰੀ ਹੁੰਦੀ ਹੈ। ਉੱਥੇ ਪੁਲਿਸ ਦੇ ਹੈੱਡ ਉੱਥੇ ਆਪ ਪਹੁੰਚਣਗੇ। ਪਰ ਹੁੰਦਾ ਕੀ ਹੈ ਉਲਟਾ ਕਿ ਐਡੀ ਵੱਡੀ ਇਨਸੀਡੈਂਟ ਹੁੰਦੀ ਹੈ ਤੇ ਸਰਕਾਰ ਦੇ ਹੁਕਮਾਂ ਦੇ ਇੱਕ ਸਿੰਪਥੀ ਐਂਗਲ ਦੇ ਕੇ ਤੇ ਉਹਦਾ ਜਿਹੜੀ ਹੈ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਜਿਹੜਾ ਕਿ ਸਿੱਧਾ ਮੈਂ ਕਹਿ ਸਕਦਾ ਕਿ ਮੁੱਖ ਮੰਤਰੀ ਦੇ ਹੁਕਮਾਂ ਦੇ ਉੱਤੇ ਉਹ ਸਾਰਾ ਕੁਝ ਜਿਹੜਾ ਕੀਤਾ ਗਿਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀਗਾ, ਬਹੁਤ ਮਾੜੀ ਗੱਲ ਸੀ।
ਚੀਮਾ ਸਾਹਿਬ,
ਵਕੀਲ ਸਾਹਿਬ ਵੱਲੋਂ ਅਜੇ ਕੋਰਟ।
ਉਸ ਤੋਂ ਅਗਲੀ ਗੱਲ ਜਿਹੜੀ ਹੈਗੀ ਹੈ ਕਿ ਫਿਰ ਐਫ ਆਈ ਆਰ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤੀ। ਹੁਣ ਸਾਰਾ ਕੁਝ ਲਾਈਵ ਚੱਲਿਆ, ਕੋਈ ਇਹ ਨਹੀਂ ਵੀ ਕੋਈ ਕੁਦਰਤੀ ਉੱਥੇ ਲਾਈਵ ਹੋ ਰਿਹਾ ਸੀਗਾ, ਤੇ ਉਹਨੂੰ ਜਿਹੜੀ ਹੈ ਜਿਸ ਤਰੀਕੇ ਦਾ ਪੇਸ਼ਕਾਰੀ ਕੀਤੀ ਗਈ ਹੈ, ਕਮਾਲ ਹੀ ਹੈ ਨਾ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਇਸ ਕੱਦ ਦੇ ਬੰਦੇ ਨੂੰ ਤੁਸੀਂ ਇਨਸਾਫ ਨਹੀਂ ਦਿੰਦੇ, ਐਫ ਆਈ ਆਰ ਲਿਖਣ ਲੱਗਿਆ, ਤੇ ਆਮ ਲੋਕਾਂ ਨਾਲ ਕਿੰਨਾ ਧੱਕਾ ਹੁੰਦਾ, ਉਹ ਗੱਲ ਤਾਂ ਇਹ ਸੋਚਣ ਵਾਲੀ ਹੈ। ਜਿਹੜੀ ਗੱਲ ਦੁਨੀਆ 'ਚ ਸਾਰਿਆਂ ਦੇ ਸਾਹਮਣੇ, ਉਹਨੂੰ ਵੀ ਝੁਠਲਾਇਆ ਜਾ ਰਿਹਾ। ਅਸੀਂ ਕਿੰਨੀਆਂ ਵੀਡੀਓ ਕੱਢ ਕੇ ਦੇਤੀਆਂ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਕਿੱਥੇ ਹੈ?
ਕੋਈ ਕੋਈ ਉਹਨਾਂ ਦੀ ਪ੍ਰੈਸ ਕਾਨਫਰੰਸ, ਇੱਥੇ ਇੱਕ ਚੇਨੀ ਚੋਰ ਫੜਿਆ ਹੋਵੇ ਤੇ ਪੰਜ ਸੀਨੀਅਰ ਅਫਸਰ ਬੈਠੇ ਹੁੰਦੇ, ਫਿਰ ਉੱਥੇ ਹੈੱਡਕੁਆਟਰ ਤੇ ਵੱਖਰੀ ਪ੍ਰੈਸ ਕਾਨਫਰੰਸ ਹੁੰਦੀ ਹੈ ਵੀ ਚੇਨੀ ਚੋਰ ਫੜ ਲਿਆ ਜੀ, ਬਹੁਤ ਵੱਡਾ। ਤੇ ਐਡੀ ਵੱਡੀ ਸਟੇਟ ਦੇ ਵਿੱਚ ਇਨਸੀਡੈਂਟ ਹੋ ਜੇ, ਉਹਦੀ ਕੋਈ ਪ੍ਰੈਸ ਕਾਨਫਰੰਸ ਨਹੀਂ। ਲੋਕਾਂ ਨੂੰ ਦੱਸੋ ਤਾਂ ਸਹੀ ਵੀ ਹੈ ਕੀ ਸੀ। ਪਰ ਕਿਉਂਕਿ ਜੋ ਮੁੱਖ ਮੰਤਰੀ ਸਾਹਿਬ ਕਰ ਜਾਂ ਕਰੋਨਾ ਚ ਕਰ ਜਾਂ ਕਰਵਾ ਰਹੇ ਆ, ਉਹ ਅਫਸਰ ਨਹੀਂ ਦੱਸ ਸਕਦੇ, ਇਸ ਕਰਕੇ ਅੱਗੇ ਆ ਕੇ ਫਿਰ ਬਰੀਫ ਕੌਣ ਕਰੇ?
ਲੱਗਦਾ ਨਹੀਂ ਜੀ ਲੋਕਾਂ ਦੇ ਵਿੱਚ ਡਰ ਪੈਦਾ ਹੋਏਗਾ ਅਜਿਹੀ ਥਾਂ ਤੇ ਜੇ ਇਸ ਤਰ੍ਹਾਂ ਦੀ ਘਟਨਾ ਹੋਣਾ?
ਨਹੀਂ, ਬਹੁਤ ਵੱਡਾ ਡਰ ਪੈਦਾ ਹੁੰਦਾ, ਕਿਉਂਕਿ ਉਹ ਇੱਕ ਆਸਥਾ ਦਾ ਸਥਾਨ ਹੈ, ਸਾਰੇ ਧਰਮਾਂ ਦਾ ਇੱਕ ਸਾਂਝਾ ਸਥਾਨ ਹੈ, ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਪਦੇਸ਼ ਚੌ ਵਰਨਾਂ ਨੂੰ ਸਾਂਝਾ, ਚੌਵੀ ਘੰਟੇ ਰੂਹਾਨੀਅਤ ਦਾ ਸਮੁੰਦਰ ਹੈ। ਤੇ ਜੇ ਉੱਥੇ ਏਦਾਂ ਦੀ ਘਟਨਾ ਹੁੰਦੀ ਹੈ ਤਾਂ ਬਹੁਤ ਵੱਡੀ ਸੱਟ ਵੱਜਦੀ।
ਜਿਸ ਤਰ੍ਹਾਂ ਦੇ ਨਾਲ ਜੀ ਤੁਸੀਂ ਲਾਈਵ ਚੱਲ ਰਿਹਾ ਸੀ ਉੱਥੇ ਜਦ ਇਹ ਘਟਨਾ ਵਾਪਰੀ ਹੈ, ਬਿਕਰਮਜੀਤ ਮਜੀਠੀਆ ਦੇ ਵੱਲੋਂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਈ ਵੀਡੀਓ ਪੇਸ਼ ਕਰ ਦਿੱਤੀਆਂ ਗਈਆਂ, ਲੇਕਿਨ ਅੱਜ ਉਹਨਾਂ ਦੇ ਵਕੀਲ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਾਨੂੰ ਵੀਡੀਓ ਨਹੀਂ ਦਿੱਤੀਆਂ ਜਾ ਰਹੀਆਂ ਔਰ ਸਾਡਾ ਆ ਕੇ ਵੀ ਅ, ਸਹਾਇਤਾ ਨਹੀਂ ਕਰ ਰਹੇਗੇ ਵੀ ਸ਼੍ਰੋਮਣੀ ਕਮੇਟੀ ਦੇ ਵੱਲੋਂ।
ਚੀਮਾ ਸਾਹਿਬ, ਅੱਜ ਕਹਿੰਦੇ ਐਸਜੀਪੀਸੀ ਪ੍ਰਧਾਨ ਨਾਲ ਜੋੜਾ ਸਾਹਿਬ ਦੇਖੇ ਵੀ ਗਏ ਉੱਥੇ, ਇੱਕ ਵੀਡੀਓ ਹੈ ਜਿਹੜੀ ਉੱਥੇ।
ਹੁਣ ਦੇਖੋ, ਸਾਰੀ ਦੁਨੀਆ 'ਚ ਉਹ ਵੀਡੀਓ ਪਹੁੰਚ ਗਈਆਂ ਤੇ ਪੁਲਿਸ ਕੋਲ ਨਹੀਂ ਪਹੁੰਚੀਆਂ। ਹੁਣ ਇਹ ਇਹੀ ਤਾਂ ਹੀ ਇਹਦਾ ਮਤਲਬ ਐਫ ਆਈ ਆਰ ਤਾਂ ਹੀ ਇੱਦਾਂ ਲਿਖੀ ਗਈ ਨਾ। ਜੇ ਉਹ ਮੰਨ ਜਾਣ ਵੀ ਵੀ ਜ- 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 ਜਿਹੜੀ ਹੈਗੀ ਆ ਵੀ ਸਾਡੇ ਕੋਲੇ ਵੀ ਜ- ਜਿਹੜੀ ਹੈਗੀ ਆ, ਤੇ ਫਿਰ ਤਾਂ ਉਹ ਐਫ ਆਈ ਆਰ ਦੇ ਜਵਾਬ ਨਹੀਂ ਦੇ ਸਕਦੇ ਵੀ ਜੇ ਤੁਹਾਡੇ ਕੋਲ ਅਹ, ਤੇ ਇਹ ਵੀਡੀਓ ਸਾਰੇ ਅੰਮ੍ਰਿਤਸਰ ਦੇ ਮੀਡੀਆ ਕੋਲ ਨੇ। ਪਹਿਲੀ ਗੱਲ ਤਾਂ ਐਸਜੀਪੀਸੀ ਕੋਲ ਜਦੋਂ ਮਰਜ਼ੀ ਲੈ ਲਓ। ਜਦੋਂ ਵੀ ਕਿਤੇ ਪੁਲਿਸ ਐਸਜੀਪੀਸੀ ਨੂੰ ਅਪਰੋਚ ਕਰਦੀ ਹੈ, ਉਹਨਾਂ ਦਾ ਬਹੁਤ ਅੱਛਾ ਸਾਰਾ ਅਹ, ਅਹ, ਜਿਹੜਾ ਸੀਸੀਟੀਵੀ ਦਾ ਬੜਾ ਵੱਡਾ ਨੈਟਵਰਕ ਹੈ। ਕਿਸੇ ਗੱਲ ਕਰਦੇ ਉਸ ਵੇਲੇ ਐਸਜੀਪੀਸੀ ਉਹਨਾਂ ਨੂੰ ਸਹਿਯੋਗ ਕਰਦੀ। ਕਦੀ ਵੀ ਉਹਨਾਂ ਲੱਗੇ ਕਿ ਕੋਈ ਕ੍ਰਾਈਮ ਡਿਟੈਕਟ ਕਰਨਾ ਜਾਂ ਕੋਈ ਬੰਦਾ ਜਿਹਨੇ ਕੋਈ ਉੱਥੇ ਜਿਹੜੀ ਹੈ ਗਲਤ ਕੰਮ ਕੀਤਾ ਉਹਨੂੰ ਫੜਨਾ, ਐਸਜੀਪੀਸੀ ਤਾਂ ਚਾਹੁੰਦੀ ਹੈ ਕਿ ਫੜੋ, ਸਾਡੀ ਮਦਦ ਲਓ।
ਚੀਮਾ ਸਾਹਿਬ, ਲਾਸਟ ਕੁਐਸਚਨ।
ਪਰ ਤੁਹਾਡੀ ਨੀਅਤ ਜਦੋਂ ਮਾੜੀ ਹੈ, ਤੁਸੀਂ ਫੈਸਲਾ ਤਾਂ ਪਹਿਲਾਂ ਸੁਣਾਤਾ। ਦੇਖੋ, ਵਿਦਇਨ ਮਿੰਟਸ ਤੇ ਤੁਸੀਂ ਸਿੰਪਥੀ ਐਂਗਲ ਫਲੋਟ ਕਰ ਦਿੱਤਾ। ਤੁਹਾਡੀ ਇਨਵੈਸਟੀਗੇਸ਼ਨ ਦੀ ਨੀਅਤ ਕਿੱਥੇ ਹੈ? ਐਫ ਆਈ ਆਰ 'ਚ ਤੁਸੀਂ ਗੁੱਤਮ ਗੁੱਤਾ ਦਿਖਾਤਾ ਵੀ ਐਕਸੀਡੈਂਟਲ ਜੀ ਚੱਲ ਗਈ। ਇਸ ਕਰਕੇ ਉਹ ਵੀਡੀਓ ਦੇਖ ਕਿੱਥੋਂ ਪਾਉਣਗੇ? ਉਹ ਵੀਡੀਓ ਦੇਖਣ ਵਾਸਤੇ ਵੀ ਤਾਂ ਦਮ ਚਾਹੀਦਾ ਨਾ। ਜਦੋਂ ਤੁਸੀਂ ਸਾਰੇ ਝੂਠ ਦੇ ਉੱਤੇ ਰਾਜਨੀਤੀ ਕਰ ਰਹੇ ਹੋ ਤੇ ਫਿਰ ਤੁਹਾਨੂੰ ਵੀਡੀਓ ਕਿੱਥੋਂ ਮਿਲਣੀ ਹੈ? ਇਹ ਜਿੱਥੇ ਏਡੇ ਵੱਡੇ ਝੂਠ ਬੋਲਦੇ, ਉੱਥੇ ਨਾਲੇ ਵੀ ਬੋਲੀ ਜਾਂਦੇ।
ਉਹਨਾਂ ਦੇ ਵਕੀਲ ਵੱਲੋਂ ਕਿਹਾ ਗਿਆ ਕਿ ਅਸੀਂ ਨੋਟਿਸ ਕਰਾਂਗੇ ਬਿਕਰਮ ਮਜੀਠੀਆ ਨੂੰ, ਆਤੰਕਵਾਦੀ ਕਿਹਾ ਇਹਨਾਂ ਨੇ ਜੋੜਾ, ਉਹਨਾਂ ਦੇ ਵਕੀਲ ਵੱਲੋਂ ਜੋੜਾ।
ਨਹੀਂ, ਉਹਨਾਂ ਨੂੰ ਕਹੋ ਦੱਸੋ ਜੀ ਕੀ ਕਹੀਏ, ਕਿੰਨੇ ਕੇਸ ਨੇ ਪਹਿਲਾਂ ਉਹਦੇ ਉਹਦੇ ਉੱਤੇ, ਦੱਸੋ ਕੀ ਕਹੀਏ, ਉਹਨਾਂ ਨੂੰ ਪੁੱਛੋ। ਕੋਈ ਸ਼ਬਦ ਬਿਹਤਰ ਸੁਝਾਅ ਦੇਣ ਸਾਨੂੰ, ਕੋਈ ਕੋਈ ਗੱਲ ਨਹੀਂ।
ਚੀਮਾ ਸਾਹਿਬ, ਜੋ ਸਾਰਾ
ਜੇ ਸਾਨੂੰ ਕੋਈ ਬ- ਬਿਹਤਰ ਲਫ਼ਜ਼ ਸੁਝਾਅ ਦੇਣ, ਜਿਹੜੀ ਗੱਲ ਦਾ ਜਿਹੜੀ ਹੈਗੀ ਆ, ਦਰਬਾਰ ਸਾਹਿਬ ਦੇ ਗੇਟ ਤੇ ਆ ਕੇ ਬੰਦਾ ਗੋਲੀਆਂ ਕਰਦਾ, ਕਾਤਲਾਂ ਹਮਲਾ ਕਰਦਾ, ਪਿੱਛੇ ਪ- ਪੈਂਤੀ ਕੇ ਕਿੰਨੇ ਕੇਸ ਨੇ, ਠੀਕ ਹੈ ਨਾ? ਤੇ
ਚੀਮਾ ਸਾਹਿਬ, ਉਹਨਾਂ ਦੀ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਦੋਂ ਬੰਦੇ ਨੂੰ ਫੜਨਾ ਸੀ, ਉਸ ਵਕਤ ਗੋਲੀ ਚੱਲੀ।
ਨਹੀਂ, ਮੈਂ ਤਾਂ ਕਿਹਾ ਤੁਸੀਂ ਵੀਡੀਓ ਆਪ ਚਲਾ ਕੇ ਦੇਖੋ।
ਇਹ ਤਾਂ ਕੁਦਰਤੀ ਹੈ, ਮਹਾਰਾਜ ਰੱਖਣ ਵਾਲਾ ਹੈ ਕਿ ਸਾਰਾ ਕੁਝ ਹੀ ਪਰਦਾ ਹੀ ਨਹੀਂ ਰਿਹਾ ਕੋਈ ਕਿਸੇ ਗੱਲ ਦਾ, ਕਿਉਂਕਿ ਲਾਈਵ ਚੱਲਦਾ ਪਿਆ ਸੀ, ਲਾਈਵ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ। ਅਸੀਂ ਵੀ ਉੱਥੇ ਹੀ ਮੌਕੇ ਤੇ ਹਾਜ਼ਰ ਸੀਗੇ।
ਚੀਮਾ ਸਾਹਿਬ, ਜੋ ਸਾਰਾ ਘਟਨਾਕ੍ਰਮ ਹੋਇਆ ਹੈ, ਅਕਾਲੀ ਆਗੂਆਂ ਦਾ ਕਬੂਲਨਾਮਾ, ਫਿਰ ਸਜ਼ਾ ਮਿਲਣੀ, ਕਈ ਸਿੰਘ ਸੰਗਤਾਂ ਦੇ ਵਿੱਚ ਇਹ ਹੈਗਾ ਵੀ ਇਹ ਸਜ਼ਾ ਨਾ ਕਾਫੀ, ਇਸ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਿਆ ਹੀ ਨਹੀਂ ਅੱਜ ਤੱਕ, ਹਮੇਸ਼ਾ ਚੁਣੌਤੀਆਂ ਦਿੱਤੀਆਂ, ਉਹਨਾਂ ਦੇ ਵਾਸਤੇ ਉਹ ਤਾਂ ਜੋ ਉੱਥੇ ਜਿਹੜਾ ਜੋ ਕੁਝ ਵਾਪਰਨ ਲੱਗਿਆ ਸੀ ਉਹ ਵਾਪਰ ਜਾਣਾ, ਤਾਂ ਵੀ ਕਹਿਣਾ ਸੀ ਘੱਟ ਆ, ਉਹਨਾਂ ਦੀ ਤਸੱਲੀ ਨਹੀਂ ਹੋ ਸਕਦੀ। ਇਹਨਾਂ ਲੋਕਾਂ ਨੇ ਸਾਰੀ ਉਮਰ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦਿੱਤੀਆਂ। ਇਹ ਉਹ ਲੋਕ ਨੇ, ਇਹਨਾਂ ਕਦੀ ਲੋਅਰ ਅਦਾਲਤ ਦਾ ਫੈਸਲਾ ਜਿਹੜਾ ਉਹਦੇ ਡਰ ਦੇ ਟਿੱਪਣੀ ਨਹੀਂ ਕਦੀ ਕਰਦੇ, ਕਿਤੇ ਜੱਜ ਬੁਲਾ ਕੇ ਅੰਦਰ ਨਾ ਕਰ ਦੋ, ਪਰ ਅਕਾਲ ਤਖਤ ਸਾਹਿਬ ਦੇ ਫੈਸਲੇ ਤੇ ਵਿਸ਼ੇ ਬੋਲਣਗੇ।
ਮਤਲਬ ਲਾਸਟ ਕੁਐਸਚਨ ਹੈ ਕਿ ਬੜਾ ਕੁਛ ਦੋ ਤਿੰਨ ਸਾਲ ਤੋਂ ਆਪਾਂ ਦੇਖ ਰਹੇ ਹਾਂ, akali dal ਦੇ ਵਿੱਚ ਵੀ ਕੁਛ ਬਾਗੀ ਧੜੇ ਵੀ ਬਣੇ, akali dal ਸੁਧਾਰ ਲਹਿਰ ਵੀ ਬਣੀ, ਤਾਂ ਤਨਖਾਹਾਂ ਵੀ ਲੱਗ ਗਈਆਂ, ਸੇਵਾ ਵੀ ਹੋ ਗਈ, ਪਰਸੋਂ ਅਰਦਾਸ ਵੀ ਹੋ ਜਾਣੀ ਹੈ।
ਹੂੰ ਹੂੰ
ਤਾਂ ਪੂਰੀ ਆਵਾਮ ਨੂੰ, ਸਿੱਖ ਸੰਗਤ ਨੂੰ, ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੋਗੇ akali dal ਜਿਹੜਾ ਅੱਗੇ?
ਦੇਖੋ, ਸ਼੍ਰੋਮਣੀ akali dal ਤਾਂ ਹਮੇਸ਼ਾ ਪੰਜਾਬ ਵਾਸਤੇ, ਪੰਜਾਬੀ ਵਾਸਤੇ, ਪੰਜਾਬੀਅਤ ਵਾਸਤੇ, ਪੰਥ ਦੇ ਜਿੰਨੇ ਵੀ ਸਾਡੇ ਜਿਹੜੇ ਮਸਲੇ ਨੇ ਉਹਨਾਂ ਵਾਸਤੇ, ਸਾਰਿਆਂ ਵਾਸਤੇ ਅਸੀਂ ਦਿਨ ਰਾਤ ਮਿਹਨਤ ਕਰਦੇ। ਇਹ ਠੀਕ ਹੈ, ਇੱਕ ਪਰਸੈਪਸ਼ਨ ਵਾਰ ਸਾਡੇ ਖਿਲਾਫ ਜਿੰਨੇ ਸਾਡੇ ਸਿਆਸੀ ਵਿਰੋਧੀ ਹੈ, ਖਾਸ ਤੌਰ ਤੇ ਜਦੋਂ ਦੀ ਆਮ ਆਦਮੀ ਪਾਰਟੀ ਆਈ, ਇਹਨਾਂ ਨੇ ਰਲ ਕੇ ਤੇ ਸਾਡੀ ਪਰਸੈਪਸ਼ਨ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਜਿਹੜਾ ਬੇਅਦਬੀਆਂ ਦਾ ਇਸ਼ੂ ਸੀ ਉਦੋਂ ਹੀ ਸ਼ੁਰੂ ਹੋਇਆ ਪੰਜਾਬ 'ਚ ਜਦੋਂ ਆਮ ਆਦਮੀ ਪਾਰਟੀ ਆਈ, ਤੇ ਹੁਣ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਕੇਸ ਜਿਹੜਾ ਸਾਲਵ ਹੋਇਆ, ਜਿਹਦੇ 'ਚ ਪਨਿਸ਼ਮੈਂਟ ਹੋਈ ਹੈ, ਉਹ ਬੰਦਾ ਕੌਣ ਹੈ ਜੀ? ਉਹ ਆਮ ਆਦਮੀ ਪਾਰਟੀ ਦਾ ਸਿਟਿੰਗ ਐਮ ਐਲ ਏ ਹੈ ਦਿੱਲੀ ਦਾ। ਔਰ ਵੱਡੀ ਗੱਲ ਹੈ ਦੇਖੋ ਜਿਹੜੀ ਜਿਹੜੀ ਕਿਉਂਕਿ ਇਸ਼ੂ ਹੋਰ ਚੱਲ ਪੈਂਦੇ ਆ ਕਿ ਸਰਕਾਰ ਨੇ ਫੈਸਲਾ ਦੇਣ ਤੋਂ ਹਫ਼ਤਾ ਪਹਿਲਾਂ ਜਿਹੜਾ ਡਿਸਟ੍ਰਿਕਟ ਅਟਾਰਨੀ ਉਹਨੇ ਐਪਲੀਕੇਸ਼ਨ ਦਾਇਰ ਕੀਤੀ ਸੀ ਕਿ ਅਸੀਂ ਅਪੀਲ ਵਾਪਸ ਲੈਣੀ ਚਾਹੁੰਦੇ। ਕੀ ਨੀਅਤ ਸੀ ਜੀ? ਪੰਜਾਬ ਬੇਅਦਬੀਆਂ ਦੀ ਅੱਗ ਦੇ ਵਿੱਚ ਝੁਲਸ ਰਿਹਾ, ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਐਡਾ ਵੱਡਾ ਇਸ਼ੂ ਬਣ ਗਿਆ, ਤੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਤੇ ਕੇਸ, ਉਹਨੂੰ ਸਜ਼ਾ ਹੋਣ ਲੱਗੀ, ਤੇ ਭਗਵੰਤ ਮਾਨ ਦੇ ਹੁਕਮਾਂ ਦੇ ਉੱਤੇ ਡਿਸਟ੍ਰਿਕਟ ਅਟਾਰਨੀ ਤੇ ਡਿਪਟੀ ਕਮਿਸ਼ਨਰ ਨੇ ਕੋਰਟ ਦੇ ਵਿੱਚ ਐਪਲੀਕੇਸ਼ਨ ਫਾਈਲ ਕਰ ਦਿੱਤੀ ਡਿਸਟ੍ਰਿਕਟ ਅਟਾਰਨੀ ਨੇ ਕਿ ਅਸੀਂ ਇਹ ਅਪੀਲ ਵਾਪਸ ਲੈਣੀ ਚਾਹੁੰਦੇ। ਉਹ ਤਾਂ ਜੱਜ ਸਾਹਿਬ ਤਗੜੇ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਕਿਹਾ ਕਿ ਵੀ ਮੈਂ ਵਾਪਸ ਕਿਉਂ ਹੋਣਾ, ਇਹ ਤਾਂ ਫੈਸਲਾ ਹੋਊਗਾ। ਹੁਣ ਮੈਨੂੰ ਦੱਸੋ, ਭਗਵੰਤ ਮਾਨ ਜੀ ਤੇ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਉਂ ਬਚਾਉਣਾ ਚਾਹੁੰਦੇ ਸੀ? ਸਰਕਾਰ ਦੀ ਜ਼ਿੰਮੇਵਾਰੀ ਤੇ ਹੈ ਕਿ ਬੇਅਦਬੀ ਦਾ ਬੜੀ ਮੁਸ਼ਕਲ ਨਾਲ ਕੋਈ ਬੰਦਾ ਦੋਸ਼ੀ ਆ, ਉਹਨੂੰ ਸਜ਼ਾ ਮਿਲਣ ਲੱਗੀ, ਤੇ ਤੁਹਾਨੂੰ ਤਾਂ ਹੋਰ ਕੋਈ ਤਗੜੇ ਦੋ ਵਕੀਲ ਉੱਥੇ ਖੜੇ ਕਰਨੇ ਚਾਹੀਦੇ ਸੀ ਵੀ ਇਸ ਵੇਲੇ ਕਿਤੇ ਕੋਈ ਕਸਰ ਨਾ ਰਹਿ ਜਾਵੇ, ਕਿਤੇ ਕੋਈ ਲਾ ਪੁਆਇੰਟ 'ਚ ਨਹੀਂ ਵੀ ਡਿਸਕਸ ਹੋਇਆ ਤਾਂ ਹੋਵੇ। ਤੇ ਕਿਹਦੇ ਹੁਕਮਾਂ ਦੇ ਉੱਤੇ ਤੁਸੀਂ ਸੋਚ ਸਕਦੇ ਵੀ ਡਿਸਟ੍ਰਿਕਟ ਅਟਾਰਨੀ ਐਡੇ ਗੰਭੀਰ ਤੇ ਸੈਂਸੇਸ਼ਨਲ ਕੇਸ ਦੇ ਵਿੱਚ ਆਪ ਆਪਣੇ ਕੋਲੋਂ ਜਾ ਕੇ ਐਪਲੀਕੇਸ਼ਨ, ਉਹ ਵੀ ਅਪੀਲ ਵਿਡਰਾ ਕਰਨ ਵਾਸਤੇ?
ਜੱਜ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਜੱਜ ਸਾਹਿਬ ਨੇ ਉਹ ਅਪੀਲ ਵਾਪਸ ਨਹੀਂ ਕੀਤੀ, ਨਹੀਂ ਤਾਂ ਇਹ ਚਾਹੁੰਦੇ ਸੀ ਕਿ ਇਹਦੇ 'ਚ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਸਜ਼ਾ ਮਿਲ ਗਈ ਤੇ ਫਿਰ ਜਿਹੜਾ ਦੋਸ਼ ਅਸੀਂ ਲਾਉਂਦੇ ਸੀ ਵੀ ਜਦੋਂ ਦੇ ਇਹ ਆਏ ਉਦੋਂ ਹੀ ਬੇਅਦਬੀਆਂ ਸ਼ੁਰੂ ਹੋਈਆਂ, ਤੇ ਉਹ ਹੁਣ ਸਾਬਤ ਹੋ ਗਿਆ, ਕੁਰਾਨ ਵਾਲਾ ਤਾਂ ਸਾਬਤ ਹੋ ਗਿਆ। ਤੇ ਹੁਣ ਬਾਕੀ ਵੀ ਹੌਲੀ ਹੌਲੀ ਗੁਰੂ ਮਹਾਰਾਜ ਕਿਸੇ ਦਿਨ ਕਿਰਪਾ ਕਰੇਗਾ। ਗੁਰੂ ਦੇ ਘਰ ਦੇ ਵਿੱਚ ਦੇਰ ਹੋ ਸਕਦੀ, ਅੰਧੇਰ ਨਹੀਂ। ਇਹ ਜਿਹੜੇ ਵੀ ਬੰਦੇ ਜਿਨ੍ਹਾਂ ਨੇ ਇਹ ਰਾਜਨੀਤਿਕ ਲਾਹਾ ਲੈਣ ਵਾਸਤੇ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਨੇ, ਅੱਜ ਨਹੀਂ ਕੱਲ੍ਹ ਨਹੀਂ, ਇਸ ਕਰਕੇ ਕੁਦਰਤ ਬੜੀ ਬੇਅੰਤ ਆ, ਇਹਨੂੰ ਹੁਣ ਪੂਰਾ ਕੋਸ਼ਿਸ਼ ਕਰ ਲਈ ਆ। ਇਹਨਾਂ ਦੇ ਵਿੱਤ ਮੰਤਰੀ ਤੱਕ ਜਿਹੜੇ ਆਪ ਪੇਸ਼ ਹੁੰਦੇ ਰਹੇ ਬਤੌਰ ਵਕੀਲ ਤੇ ਪਹਿਲਾਂ ਇਹਦੇ ਹੱਕ ਦੇ ਵਿੱਚ, ਤੇ ਹੁਣ ਕੇਸ ਵਿਡਰਾ ਕਰਨ ਦੀ ਵੀ ਕੋਸ਼ਿਸ਼ ਕਰਦੇ, ਪਰ ਨਹੀਂ ਨਾ ਚੱਲੀ। ਸੱਚ ਸਾਹਮਣੇ ਆਉਣਾ ਸੀ ਤੇ ਆ ਗਿਆ। ਇਸ ਕਰਕੇ ਬਾਕੀ ਵੀ ਗੁਰੂ ਬੜਾ ਬੇਅੰਤ ਹੈ, ਕਿਸੇ ਦਿਨ ਆਪੇ ਹੀ ਪਰਦੇ ਖੁੱਲ ਜਾਣੇ ਆ ਤੇ ਜਿਹੜੀ ਆ ਪਾਪ ਸਾਹਮਣੇ ਆ ਜਾਏਗਾ ਸਾਰੇ।
akali dal ਨੂੰ ਇਕੱਠਾ ਕਰਨ ਵਾਸਤੇ ਕੋਈ ਖਾਸ ਅਪੀਲ ਜਿਹੜਾ ਉਹਨਾਂ ਲੀਡਰਾਂ ਨੂੰ akali dal ਦੇ ਜੋ ਜੋ ਵਿਛੜ ਕੇ ਵੀ ਗਏ ਨੇ ਜਾਂ ਜੋ ਮਤਲਬ ਕਿ ਕੁਝ ਬਾਗੀ ਹੋਏ ਸੀ, ਉਹਨਾਂ ਨੂੰ ਕੋਈ ਖਾਸ ਅਪੀਲ ਕਿ akali dal ਨੂੰ ਇਕੱਠਾ ਕਰਨ?
ਮੈਨੂੰ ਪਹਿਲਾਂ ਇਹ ਦੱਸੋ ਕਿ ਵੱਖਰਾ ਕਿੱਥੋਂ akali dal?
ਜਿਸ ਤਰ੍ਹਾਂ ਦੇ ਨਾਲ ਸੁਧਾਰ।
ਜੇ ਹੁਣ ਪੰਜ ਚਾਰ ਬੰਦੇ ਜਿਹੜੇ ਹੈਗੇ ਆ, ਇਹ ਸਾਰਿਆਂ ਨੇ ਤੇ ਕਿਸੇ ਨੇ ਪਾਰਲੀਮੈਂਟ ਲੜੀ ਹੈ ਤੇ ਕਿਸੇ ਨੇ ਦੂਜੀ ਲੜੀ ਹੈ। ਇਹ ਹੁਣ ਸੁਭਾਅ ਹੁੰਦੇ ਆ ਕਿ ਕੋਈ ਬੰਦਾ ਆਦਤ ਹੁੰਦੀ ਆ, ਠੀਕ ਹੈ ਨਾ, ਜਿਸ ਤਰ੍ਹਾਂ ਬੀਬੀਆਂ 'ਚ ਹੁੰਦਾ ਵੀ ਕਈ ਸਾਰੀ ਸਾਰੀ ਉਮਰ ਜਿਹੜਾ ਇੰਨਾ ਅੱਛਾ ਰਹਿੰਦੀਆਂ ਤੇ ਕਈਆਂ ਦੀ ਰੁੱਸ ਕੇ ਜਾਣ ਦੀ ਆਦਤ ਹੁੰਦੀ ਹੈ। ਇਹਦੇ ਨਾਲ akali dal 'ਚ ਕਿੱਥੋਂ ਨੁਕਸ ਨਿਕਲਿਆ ਦੱਸੋ ਮੈਨੂੰ ਪਹਿਲਾਂ। ਕੋਈ ਹੈ ਕੋਈ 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 ਦੱਸੋ, ਜੇ ਦੋ ਜਾਂ ਚਾਰ ਬੰਦੇ ਚਲੇ ਜਾਣ, ਲੱਖਾਂ ਦੀ ਗਿਣਤੀ 'ਚ ਜਿਹੜੀ ਹੈ ਉਹ ਇਕੱਠੇ ਹੋ ਕੇ ਵਰਕਰ ਤੇ akali dal ਬਣਦਾ। ਤੇ ਜੇ ਹੁਣ ਦੋ ਤਿੰਨ ਚਾਰ ਹੈ, ਉਹਨਾਂ ਦੀ ਚੌਵੀ ਘੰਟੇ ਜੇ ਗੱਲ ਮੰਨ ਲਓ ਤੇ ਉਹ akali dal ਨਾ ਮੰਨੋ ਤੇ ਫਿਰ akali dal ਤੋਂ ਵੱਖਰਾ। ਤੇ ਉਹਨਾਂ ਦੇ ਜਾਣ ਨਾਲ ਨਾ ਤਾਂ akali dal ਟੁੱਟਦਾ ਨਾ ਕੋਈ। ਇਸ ਕਰਕੇ ਆਪੋ ਆਪਣੇ ਸੁਭਾਅ ਹੁੰਦੇ ਆ। ਪਾਰਟੀ ਦਾ ਕਦੀ ਕਿਸੇ ਨੂੰ ਧੱਕੇ ਨਹੀਂ ਮਾਰਦੀ, ਪਰ ਜਿੱਦਣ ਟਿਕਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਦੋ ਦੋ ਮੰਗਦੇ ਹੁੰਦੇ ਆ, ਤੇ ਜਿੱਦਣ ਕੋਈ ਜ਼ਿੰਮੇਵਾਰੀ ਲੈਣੀ ਹੁੰਦੀ ਹੈ ਤੇ ਫਿਰ ਕਹਿਣਗੇ ਵੀ ਨਹੀਂ ਇਕੱਲਾ ਪ੍ਰਧਾਨ ਆ, ਫਿਰ ਇਹ ਤਾਂ ਨਹੀਂ ਗੱਲ ਹੁੰਦੀ ਨਾ। ਇਸ ਕਰਕੇ ਜੇ ਫੈਸਲੇ ਲੈਣੇ ਹੁੰਦੇ ਨੇ ਸਾਰੇ ਉਹਦੇ ਨਾਲ ਹੁੰਦੇ, ਚਾਹੇ ਸਰਕਾਰ ਹੋਵੇ ਚਾਹੇ ਅਸੀਂ ਬੇਈਮਾਨ ਨਹੀਂ ਹੁੰਦੇ ਇਸ ਗੱਲ ਤੋਂ। ਕੋਈ ਵੀ ਕੰਮ ਹੈ, ਚਾਹੇ ਕਮੇਟੀ ਹੈ ਕਿ ਸ਼ਹਿਰ ਦੀ, ਚਲੋ ਫੈਸਲਾ ਹੁੰਦਾ, ਕੌਂਸਲਰ ਉੱਥੇ ਹਾਜ਼ਰ ਹੁੰਦੇ ਉਦੋਂ ਹੁੰਦਾ। ਜੇ ਹੁਣ ਕਿਸੇ ਗੱਲ ਤੇ ਪੁੱਠਾ ਪੈ ਜਾਏ ਤਾਂ ਬਾਕੀ ਭੱਜਣ ਵੀ ਨਹੀਂ, ਇਕੱਲੇ ਪ੍ਰਧਾਨ ਨੇ ਲਿਆਏ ਤਾਂ ਨਹੀਂ ਹੁੰਦਾ। ਇਸ ਕਰਕੇ ਫੈਸਲੇ ਸਾਂਝੇ ਤੌਰ ਤੇ ਹੁੰਦੇ ਆ ਔਰ ਨੈਤਿਕ ਰਾਜਨੀਤੀ ਦੇ ਵਿੱਚ ਬਣਦਾ ਵੀ ਹੈ ਕਿ ਜੇ ਫੈਸਲੇ ਲਏ ਤਾਂ ਉਹਦੀ ਜ਼ਿੰਮੇਵਾਰੀ ਬਣਾਓ।
ਚੀਮਾ ਸਾਹਿਬ, ਇੱਕ ਜਿਹੜਾ ਸ਼੍ਰੋਮਣੀ akali dal ਹਮੇਸ਼ਾ ਕਿਸਾਨੀ ਪ੍ਰਤੀ ਸੰਘਰਸ਼ ਰਿਹਾ ਹੈ, ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਓਕੇ ਜੀ, thank.
ਦੇਖੋ, ਜਿਹੜੇ ਹੌਲੀ ਹੌਲੀ ਇਹ ਰੁਝਾਨ ਕੇਂਦਰ ਸਰਕਾਰ ਦਾ ਵੀ ਹੋ ਗਿਆ, ਸੂਬੇ ਸਰਕਾਰ ਦਾ ਵੀ ਹੋ ਗਿਆ। ਪਹਿਲਾਂ ਤਾਂ ਜਿਹੜੀ ਸਾਡੀ ਸਰਕਾਰ ਆਈ ਅੰਦੋਲਨ ਦੇ ਵਿੱਚੋਂ ਸੀ, ਤੇ ਅੱਜ ਹੁਣ ਜੇ ਮੁੱਖ ਮੰਤਰੀ ਸਾਹਿਬ ਦੇ ਦਰ ਦੇ ਉੱਤੇ ਕੋਈ ਇਨਸਾਫ ਮੰਗਣ ਚਲਾ ਜਾਵੇ ਤੇ ਸਿਵਾਏ ਡਾਂਗਾਂ ਤੋਂ ਤੇ ਪੱਗਾਂ ਲਾਹੁਣ ਤੋਂ ਹੋਰ ਕੋਈ ਕੰਮ ਹੀ ਨਹੀਂ ਹੁੰਦਾ ਉੱਥੇ, ਚਾਹੇ ਬੀਬੀਆਂ ਹੋਣ ਚਾਹੇ ਨੌਜਵਾਨ ਹੋਣ, ਸਾਰਿਆਂ ਨੂੰ ਇੱਕੋ ਰਸਤੇ ਗਿਣਦੇ। ਇਸੇ ਤਰ੍ਹਾਂ ਕੇਂਦਰ ਦੀ ਵੀ ਆਦਤ ਬਣ ਗਈ ਹੈ ਕਿ ਹੁਣ ਤੁਸੀਂ ਜੇ ਰਾਜਧਾਨੀ ਦੇ ਵਿੱਚ ਪ੍ਰੋਟੈਸਟ ਨਹੀਂ ਕਰੋਗੇ ਕਿੱਥੇ ਜਾਓ? ਫਿਰ ਡੈਮੋਕ੍ਰੈਟਿਕ ਕੰਟਰੀ ਕਾਹਦਾ ਰਹਿ ਗਿਆ?
ਸਟੇਟ ਕੈਪੀਟਲ ਹੈ, ਨੈਸ਼ਨਲ ਕੈਪੀਟਲ ਹੈ, ਇੱਥੇ ਪੀਸਫੁਲ ਪ੍ਰੋਟੈਸਟ ਸਾਰਿਆਂ ਦਾ ਹੱਕ ਹੈ। ਪਹਿਲਾਂ ਤੁਸੀਂ ਬਹਾਨਾ ਬਣਾਇਆ ਟਰੈਕਟਰਾਂ ਦਾ, ਉਹਨਾਂ ਨੇ ਕਿਹਾ ਚਲੋ ਪੈਦਲ ਚੱਲਦੇ ਹਾਂ। ਤੇ ਹੁਣ ਪੈਦਲ ਦੱਸੋ, ਜੇ ਪੈਦਲ ਵੀ ਨਹੀਂ ਕਿਸੇ ਨੂੰ ਜਾਣ ਦੇਣਾ ਤੇ ਪੈਦਲ ਜਾਣਾ ਪਹਿਲੀ ਗੱਲ ਦਿੱਲੀ ਸੌਖਾ ਕੰਮ? ਤੇ ਜੇ ਉਹ ਚੱਲੇ ਆ ਹਿੰਮਤ ਕਰਕੇ ਤੇ ਤੁਸੀਂ ਵੀ ਅੱਗੋਂ ਹੁਣ ਉਹਦੇ ਤੇ ਵੀ ਬੈਨ ਹੈ, ਤੇ ਫਿਰ ਇਹ ਤਾਂ ਐਮਰਜੈਂਸੀ ਨਾਲੋਂ ਵੀ ਤੁਸੀਂ ਮਾੜੇ ਹਾਲਾਤ ਕਰੀ ਜਾ ਰਹੇ ਨਾ। ਗੱਲ ਸਾਰਿਆਂ ਦੀ ਸੁਣੀ ਜਾਣੀ ਚਾਹੀਦੀ ਹੈ। ਸਰਕਾਰ ਨੇ ਕਿਸੇ ਦੀ ਗੱਲ ਪ੍ਰਵਾਨ ਕਰਨੀ ਉਹ ਸਰਕਾਰ ਨੇ ਦੇਖਣਾ, ਜਿਹੜੀ ਜਾਇਜ਼ ਗੱਲ ਹੈ ਇਸ ਤੇ ਕਹਿੰਦੇ ਪ੍ਰਵਾਨ ਕਰਨੀ ਚਾਹੀਦੀ ਹੈ, ਪਰ ਘੱਟੋ ਘੱਟ ਗੱਲ ਸੁਣੀ ਤਾਂ ਜਾਣੀ ਚਾਹੀਦੀ ਹੈ। ਹੁਣ ਤਾਂ ਇਹ ਕਿ ਤੁਸੀਂ ਜਾ ਹੀ ਨਹੀਂ ਸਕਦੇ ਦਿੱਲੀ, ਇਹ ਕਿੱਥੋਂ ਇਹ ਕਿੱਥੇ ਲਿਖਿਆ ਦੱਸੋ? ਇਹ ਬਹੁਤ ਅਨਡੈਮੋਕ੍ਰੈਟਿਕ ਹੈ। ਇਹ ਪੋਲੀਟੀਕਲ ਪਾਰਟੀਆਂ ਨੂੰ ਵੀ ਚਿੰਤਾ ਕਰਨੀ ਚਾਹੀਦੀ ਹੈ ਇਹਦੇ ਵਾਸਤੇ। ਇਹ ਕੋਈ ਜਿਹੜੇ ਵਖਰੇਵੇਂ ਨਹੀਂ ਹੋਣੇ ਚਾਹੀਦੇ ਇਹਦੇ ਉੱਤੇ, ਚਾਹੇ ਕੋਈ ਕਿਸਾਨ ਜਥੇਬੰਦੀ ਹੈ, ਮੁਲਾਜ਼ਮ ਜਥੇਬੰਦੀ ਹੈ, ਵਪਾਰਕ ਜਥੇਬੰਦੀ ਹੈ, ਕੋਈ ਜਥੇਬੰਦੀ ਜਾਂ ਪੋਲੀਟੀਕਲ ਪਾਰਟੀ ਹੈ। ਜਦੋਂ ਬੇਸਿਕ ਜਿਹੜੀਆਂ ਵੈਲਿਊਜ਼ ਆ ਡੈਮੋਕ੍ਰੇਸੀ ਦੀਆਂ ਉਹਨਾਂ ਨੂੰ ਕ੍ਰਸ਼ ਕੀਤਾ ਜਾਂਦਾ, ਉੱਥੇ ਸਾਰਿਆਂ ਨੂੰ ਜਾਗਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ।
ਓਕੇ। ਓਕੇ।